ਅਮਰੀਕਾ ਤੋਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਮਰੀਕਾ ਨੇ H1B visa ਉੱਤੇ ਸਖਤ ਪਾਬੰਦੀ ਲਗਾ ਦਿੱਤੀ ਹੈ, ਤਾਂ ਪੰਜਾਬੀਆਂ ਨੂੰ ਇਸ ਦਾ ਜ਼ਿਆਦਾ ਅਸਰ ਝੱਲਣਾ ਪਵੇਗਾ, ਪੰਜਾਬੀਆਂ ਨੂੰ ਜ਼ਿਆਦਾ ਸੱਟ ਵੱਜੇਗੀ। ਤਾਂ ਮੌਜੂਦਾ 85,000 ਸਾਲਾਨਾ ਵੀਜ਼ੇ ਘਟ ਕੇ ਹੁਣ ਤੀਜਾ ਹਿੱਸੇ ਰਹਿ ਜਾਣਗੇ। ਤਾਂ ਨਵੇਂ ਨਿਯਮ ਨੇ ਜਿਹੜੇ 27 ਫਰਵਰੀ ਤੋਂ ਲਾਗੂ ਹੋਣਗੇ। ਤਾਂ ਸਵਾ ਸਾਲ ਪਹਿਲਾਂ ਨਵੰਬਰ 2024 ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜਦੋਂ ਜਨਵਰੀ 2025 ਦੇ ਵਿੱਚ ਅਮਰੀਕਾ ਦੀ ਵਾਗਡੋਰ ਸੰਭਾਲੀ, ਤਾਂ ਉਸਨੇ ਚੋਣਾਂ ਸਮੇਂ ਜੋ ਮੇਕ ਅਮਰੀਕਾ ਗ੍ਰੇਟ ਅਗੇਨ, ਯਾਨੀ ਕਿ ਆਪਣੇ ਦੇਸ਼ ਨੂੰ ਫਿਰ ਤੋਂ ਮਹਾਨ ਬਣਾਉਣ ਦਾ ਵਾਅਦਾ ਕੀਤਾ ਸੀ, ਉਸ ਨੂੰ ਇਨ ਬਿਨ ਲਾਗੂ ਕਰਦਿਆਂ ਵਿਦੇਸ਼ਾਂ ਤੋਂ ਆਉਣ ਵਾਲੇ ਕਾਮੇ, ਟੈਕਨੋਕਰੇਟ, ਇੰਜੀਨੀਅਰ, ਵਿਗਿਆਨੀਆਂ ਅਤੇ ਕਈ ਹੋਰ ਕਿਸਮਾਂ ਦੇ ਹੁਨਰਮੰਦ ਵਿਅਕਤੀਆਂ, ਲੜਕੇ ਲੜਕੀਆਂ ਦਾ ਅਮਰੀਕਾ ਆਉਣ ਦੇ ਲਈ ਵੀਜ਼ਾ ਪਾਬੰਦੀਆਂ ਲਗਾ ਦਿੱਤੀਆਂ ਨੇ। ਤਾਂ ਇਹਨਾਂ ਵੀਜ਼ਾ ਦੇ ਲਈ ਜਾਰੀ ਕੀਤੀਆਂ ਅੜਚਨਾਂ ਦਾ ਸਭ ਤੋਂ ਵੱਧ ਮਾੜਾ ਅਸਰ ਹੈ ਜਿਹੜਾ ਭਾਰਤੀਆਂ ਉੱਤੇ, ਵਿਸ਼ੇਸ਼ ਕਰਕੇ ਪੰਜਾਬੀਆਂ ਉੱਤੇ ਪੈਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਨਿਊਯਾਰਕ ਤੋਂ, ਵਾਸ਼ਿੰਗਟਨ ਤੋਂ ਛਪੀਆਂ ਖਬਰਾਂ ਤੇ ਮਿਲੀ ਜਾਣਕਾਰੀ ਦੇ ਅਨੁਸਾਰ ਉਂਝ ਤਾਂ ਹਾਹਾਕਾਰ ਹੈ ਜਿਹੜੀ 6 ਮਹੀਨੇ ਪਹਿਲਾਂ ਯਾਨੀ ਕਿ ਸਤੰਬਰ ਮਹੀਨੇ ਦੇ ਵਿੱਚ ਹੀ ਮਚ ਗਈ ਸੀ, ਜਦੋਂ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਦੇ ਵਿੱਚ H1B visa ਵਾਸਤੇ ਅਰਜ਼ੀਕਰਤਾਵਾਂ ਨੂੰ ਜਮ੍ਹਾਂ ਕਰਵਾਉਣ ਦੀ ਫੀਸ ਹੈ ਜਿਹੜੀ ਇੱਕਦਮ 1 ਲੱਖ ਡਾਲਰ ਕਰ ਦਿੱਤੀ ਗਈ ਸੀ। ਤਾਂ ਵੀਜ਼ਾ ਜਾਰੀ ਹੋਣ ਵਾਲੇ ਨਵੇਂ ਨਿਯਮ ਨੇ ਜਿਹੜੇ ਇਸ ਮਹੀਨੇ ਦੀ 27 ਤਰੀਕ ਤੋਂ ਲਾਗੂ ਹੋਣਗੇ ਅਤੇ ਖਦਸ਼ਾ ਇਸ ਮਾੜੇ ਅਸਰ ਦਾ ਇਹ ਵੀ ਹੈ ਕਿ ਜੋ ਪਹਿਲਾਂ 85,000 ਵੀਜ਼ੇ ਇੱਕ ਸਾਲ ਦੇ ਵਿੱਚ ਜਾਰੀ ਹੁੰਦੇ ਸਨ, ਉਹ ਘਟ ਕੇ ਸਿਰਫ ਤੀਜਾ ਹਿੱਸਾ ਯਾਨੀ ਕਿ 28 ਤੋਂ 30,000 ਤੱਕ ਰਹਿ ਜਾਣਗੇ। ਤਾਂ ਅਮਰੀਕਾ ਬੈਠੇ ਆਰਥਿਕ ਮਾਹਰਾਂ ਦਾ ਇਹ ਵੀ ਵਿਚਾਰ ਹੈ ਕਿ ਜੋ ਵਿਦੇਸ਼ੀ ਤਕਨੀਕੀ ਵਿਗਿਆਨੀਆਂ ਤੇ ਹੁਨਰਮੰਦ ਭਾਰਤੀ ਨੌਜਵਾਨ ਲੜਕੇ ਲੜਕੀਆਂ ਦੀ ਮਿਹਨਤ ਅਤੇ ਲਗਨ ਸਦਕਾ ਅਰਥਚਾਰਾ ਮਜ਼ਬੂਤੀ ਵੱਲ ਵਧਿਆ ਸੀ, ਉਹ ਆਉਣ ਵਾਲੇ ਭਵਿੱਖ ਦੇ ਵਿੱਚ ਅਮਰੀਕਾ ਲਈ ਪਛਤਾਵੇ ਦਾ ਕਾਰਨ ਬਣੇਗਾ।